ਇਸ ਕੱਖਿਆ ਨੂੰ ਵੇਖਣ ਵਾਲੇ ਸਾਰੇ ਵਿਦਿਆਰਥੀਆਂ ਦਾ ਜੀ ਆਇਆਂ ਨੂੰ, ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ। ਵਿਦਿਆਰਥੀਓ, ਸਾਡਾ ਵਿਆਕਰਣ ਦਾ ਵਿਸ਼ਾ ਚੱਲਿਆ ਹੋਇਆ ਸੀ। ਇਸ ਤੋਂ ਪਹਿਲੇ ਵਾਲੀ ਕੱਖਿਆ ਵਿੱਚ ਮੈਂ ਤੁਹਾਡੇ ਨਾਲ ਵਿਸਰਾਮ ਚਿੰਨ੍ਹ ਕੀ ਹੁੰਦੇ ਹਨ, ਉਹਦੇ ਬਾਰੇ ਡਿਸਕਸ ਕੀਤਾ ਸੀ। ਸਾਡਾ ਵਿਸਰਾਮ ਚਿੰਨ੍ਹ ਦਾ ਵਿਸ਼ਾ ਸਮਾਪਤ ਹੋਇਆ ਸੀ। ਅੱਜ ਦਾ ਨਵਾਂ ਵਿਸ਼ਾ ਸ਼ੁਰੂ ਹੁੰਦਾ ਹੈ। ਇਹਦਾ ਨਾਮ ਸੀ ਸ਼ਬਦ ਰਚਨਾ। ਵੇਖੋ ਜੀ, ਸ਼ਬਦ ਕੀ ਹੁੰਦੇ ਨੇ, ਕਿੰਨੇ ਪ੍ਰਕਾਰ ਹਨ, ਮੈਂ ਤੁਹਾਡੇ ਨਾਲ ਅੱਜ ਦੀ ਕੱਖਿਆ ਵਿੱਚ ਡਿਸਕਸ ਕਰਾਂਗਾ। ਜਲਦੀ ਛੇਤੀ ਕਰੋ ਜੀ। ਵੇਖੋ, ਅੱਜ ਦਾ ਸਾਡਾ ਵਿਸ਼ਾ ਸ਼ਬਦ ਰਚਨਾ। ਵੇਖੋ ਜੀ, ਸ਼ਬਦ ਰਚਨਾ ਤੋਂ ਕੀ ਭਾਵ ਹੈ? ਰਚਨਾ ਅਨੁਸਾਰ ਸ਼ਬਦਾਂ ਦੀਆਂ ਕਿਸਮਾਂ ਦੱਸੋ। ਵੀ ਸ਼ਬਦ ਰਚਨਾ ਤੋਂ ਕੀ ਭਾਵ ਹੈ? ਰਚਨਾ ਅਨੁਸਾਰ ਸ਼ਬਦਾਂ ਦੀਆਂ ਕਿਸਮਾਂ ਦੱਸੋ। ਵੇਖੋ ਜੀ, ਕਿਸੇ ਸ਼ਬਦ ਤੋਂ ਦੂਸਰੇ ਹੋਰ ਸ਼ਬਦ ਵੀ, ਕਿਸੇ ਸ਼ਬਦ ਤੋਂ ਦੂਸਰੇ ਹੋਰ ਸ਼ਬਦ ਬਣਾਉਣ ਦਾ ਨਾਂ ਕੀ ਹੈ ਬਈ? ਸ਼ਬਦ ਰਚਨਾ ਹੈ। ਰਚਨਾ ਅਨੁਸਾਰ ਬਈ ਕਿਸੇ ਸ਼ਬਦ ਤੋਂ ਦੂਜੇ ਹੋਰ ਸ਼ਬਦ ਬਣਾਉਣ ਦਾ ਨਾਂ ਕੀ ਹੈ? ਰਚਨਾ। ਤੇ ਰਚਨਾ ਅਨੁਸਾਰ ਸ਼ਬਦਾਂ ਦੀਆਂ ਦੋ ਕਿਸਮਾਂ ਹੁੰਦੀਆਂ ਹਨ, ਮੂਲ ਸ਼ਬਦ ਤੇ ਰਚਿਤ ਸ਼ਬਦ। ਇਹਦੇ ਬਾਅਦ ਅੱਗੇ ਵੇਖੋ ਜੀ, ਮੂਲ ਸ਼ਬਦ ਕਿਹੜੇ ਹੁੰਦੇ ਹਨ? ਮੂਲ ਸ਼ਬਦ ਕਿਹੜੇ ਹੁੰਦੇ ਹਨ? ਵੇਖੋ, ਜਿਹੜੇ ਸ਼ਬਦ ਦੂਸਰੇ ਸ਼ਬਦਾਂ ਦੀ ਸਹਾਇਤਾ ਤੋਂ ਬਿਨਾਂ, ਬਈ ਜਿਹੜੇ ਸ਼ਬਦ ਦੂਜੇ ਸ਼ਬਦੋਂ ਦੀ ਸਹਾਇਤਾ ਤੋਂ ਬਿਨਾਂ ਆਪਣੇ ਆਪ ਬਣੇ ਹਨ, ਉਹਨਾਂ ਨੂੰ ਮੂਲ ਸ਼ਬਦ ਕਿਹਾ ਜਾਂਦਾ ਹੈ। ਕੀ ਕਿਹਾ ਜਾਂਦਾ ਬਈ? ਜਿਹੜੇ ਸ਼ਬਦ ਦੂਜੇ ਸ਼ਬਦੋਂ ਦੀ ਸਹਾਇਤਾ ਤੋਂ ਆਪਣੇ ਆਪ ਬਣੇ ਹਨ, ਉਹਨਾਂ ਨੂੰ ਮੂਲ ਸ਼ਬਦ ਕਿਹਾ ਜਾਂਦਾ ਸੀ। ਜਿਵੇਂ ਕਿ ਮੂਲ ਸ਼ਬਦ ਕਿਹੜੇ ਕਿਹੜੇ ਹੁੰਦੇ ਹਨ? ਵੇਖੋ ਜੀ, ਸਿਰ, ਹੱਥ, ਪਾਣੀ, ਦੁੱਧ, ਸੱਚ, ਝੂਠ ਆਦਿ। ਆ ਕੀ ਹੈ? ਆ ਸਾਡੇ ਮੂਲ ਸ਼ਬਦ ਹੈ। ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ? ਰਚਿਤ ਸ਼ਬਦ ਕਿਹੜੇ ਹੁੰਦੇ ਹਨ? ਇਹਨਾਂ ਦੇ ਰੂਪਾਂ ਦੇ ਨਾਂ ਦੱਸੋ। ਵੇਖੋ ਜੀ, ਜਿਹੜੇ ਸ਼ਬਦ ਮੂਲ ਸ਼ਬਦਾਂ ਤੇ ਭਾਵ ਅੰਸ਼ਾਂ ਦੇ ਆਪਸੀ ਮੇਲ ਜਾਂ ਸਹਾਇਤਾ ਨਾਲ ਬਣਦੇ ਹਨ। ਵੇਖੋ ਜੀ, ਇੱਕ ਵਾਰ ਹੋਰ ਵੇਖੋ, ਜਿਹੜੇ ਸ਼ਬਦ ਮੂਲ ਸ਼ਬਦਾਂ ਤੇ ਭਾਵ ਅੰਸ਼ਾਂ ਦੇ ਆਪਸੀ ਮੇਲ ਜਾਂ ਸਹਾਇਤਾ ਨਾਲ ਬਣਦੇ ਹਨ, ਉਹਨਾਂ ਨੂੰ ਰਚਿਤ ਸ਼ਬਦ ਕਿਹਾ ਜਾਂਦਾ ਹੈ। ਜਿਵੇਂ ਹੱਥ ਤੋਂ ਹਥਲਾ, ਹੱਥ ਤੋਂ ਕੀ ਬਣਾ? ਹਥਲਾ। ਇਹ ਜਿਹੜੇ ਰਚਿਤ ਸ਼ਬਦ ਹੈ, ਇਹ ਦੋ ਪ੍ਰਕਾਰ ਦੇ ਹੁੰਦੇ ਹਨ। ਪਹਿਲੇ ਵਾਲਾ ਕਿਹੜਾ? ਅਗੇਤਰ ਤੇ ਦੂਜੇ ਵਾਲਾ ਪਛੇਤਰ। ਉਹਨਾਂ ਦੇ ਨਾਲ ਕਿਹੜੇ ਕਿਹੜੇ ਸ਼ਬਦ ਬਣਦੇ ਹਨ, ਮੈਂ ਤੁਹਾਡੇ ਨਾਲ ਅੱਗੇ ਵਾਲੀ ਕੱਖਿਆ ਵਿੱਚ ਡਿਸਕਸ ਕਰਾਂਗਾ। ਅੱਜ ਦੀ ਕੱਖਿਆ ਤੁਹਾਨੂੰ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਦੱਸਣਾ। ਇਸ ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ ਤੇ ਨਵੀਂ ਵੀਡੀਓ ਸਮੇਂ ਸਿਰ ਲੈਣ ਲਈ ਘੰਟੀ ਦੇ ਬਟਨ ਨੂੰ ਪ੍ਰੈਸ ਕਰਨਾ ਜੀ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ।